ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ Aman ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ, ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤਾਂ ਉਸੇ ਸੰਬੰਧ ਦੇ ਵਿੱਚ ਹੀ ਨਵੀਂ ਜਾਣਕਾਰੀ ਤੁਹਾਡੇ ਨਾਲ ਲੈ ਕੇ ਆਏ ਹਾਂ ਕਿ ਤੇਰਾਂ ਨੌ ਦੋ ਹਜ਼ਾਰ ਚੌਵੀ ਰਾਹੀਂ ਮਾਸਟਰ ਕੇਡਰ ਤੋਂ ਬਤੌਰ ਲੈਕਚਰਾਰ ਕਾਡਰ ਵਿੱਚ ਵੱਖ-ਵੱਖ ਵਿਸ਼ਿਆਂ ਵਿੱਚ ਪਦ ਉੱਨਤ ਹੋਏ ਕਰਮਚਾਰੀਆਂ ਨੂੰ ਸਟੇਸ਼ਨ ਚੁਆਇਸ ਲਈ ਹੇਠ ਲਿਖੀ ਸਮਾਂ ਸਾਰਣੀ ਅਨੁਸਾਰ ਜਿਹੜਾ ਹੈ ਉਹ ਹਾਜ਼ਰ ਹੋਣ ਲਈ ਜਿਹੜਾ ਬੁਲਾਇਆ ਗਿਆ ਜੀ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰਾਂ ਦੋਸਤਾਂ ਤੱਕ ਵੀ ਪਹੁੰਚ ਸਕੇ। ਜਿਹੜੇ ਨਵੇਂ ਆਏ ਨੇ, ਉਹ ਚੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਮਾਸਟਰ ਕੇਡਰ ਤੋਂ ਲੈਕਚਰਾਰ ਪ੍ਰਮੋਟ ਹੋਏ ਆ, ਉਹਨਾਂ ਨੂੰ ਸਟੇਸ਼ਨ ਚੁਆਇਸ ਹੋਣੀ ਹੈ ਜੀ। ਇਹ ਸਟੇਸ਼ਨ ਚੁਆਇਸ ਆਫਲਾਈਨ ਹੀ ਹੋਣੀ ਹੈ, ਕਿਉਂਕਿ ਜਿਹੜਾ ਹੈ ਡਾਇਰੈਕਟਰ ਬੋਰਡ ਦੇ ਵਿੱਚ ਜਾ ਕੇ ਹੀ ਉੱਥੋਂ ਇਹ ਕਰਵਾਈ ਜਾਣੀ ਹੈ। ਇਸੇ ਤਰ੍ਹਾਂ ਹੀ ਸਤਾਰਾਂ ਤਰੀਕ ਨੂੰ ਹੀ ਜਿਹੜੀ ਹੈਗੀ ਉਹ ਤੇਈ ਚੌਂਹਠ ਦੀ ਜਿਹੜੀ ਈਟੀਟੀ ਕੇਡਰ ਦੀ ਹੈ, ਉਹ ਵੀ ਜਿਹੜੀ ਹੈਗੀ ਹੈ ਸਟੇਸ਼ਨ ਚੁਆਇਸ ਹੈ ਉੱਥੇ ਹੋਣੀ ਹੈ, ਅਤੇ ਇਸੇ ਤਰ੍ਹਾਂ ਹੀ ਲੈਕਚਰਾਰ ਦੀ। ਤਾਂ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਇਹਨਾਂ ਸਮਾਂ ਸਾਰਣੀ ਦਿੱਤੀ ਹੋਈ ਹੈ ਜੀ, ਹਾਲਾਂਕਿ ਸਾਰਿਆਂ ਨੂੰ ਹੀ ਸਤਾਰਾਂ ਤਰੀਕ ਨੂੰ ਬੁਲਾਇਆ, ਪਰ ਇਹਦਾ ਸਮਾਂ ਅਲੱਗ-ਅਲੱਗ ਹੈ। ਜਿਸ ਤਰ੍ਹਾਂ ਫਿਜ਼ੀਕਲ ਐਜੂਕੇਸ਼ਨ ਦੀ ਮਿਤੀ ਜਿਹੜੀ ਸਤਾਰਾਂ ਨੌ, ਪਰ ਸਮਾਂ ਸਾਢੇ ਨੌ ਵਜੇ ਹੈ। ਪਹੁੰਚਣਾ ਕਿੱਥੇ ਹੈ ਜੀ? ਪੰਜਾਬ ਸਕੂਲ ਸਿੱਖਿਆ ਬੋਰਡ, ਈ ਬਲਾਕ, ਦੂਜੀ ਮੰਜ਼ਿਲ, ਆਡੀਟੋਰੀਅਮ, ਮੋਹਾਲੀ ਦੇ ਵਿੱਚ। ਇਸ ਤਰ੍ਹਾਂ ਹੋਮ ਸਾਇੰਸ ਦੇ ਜਿਹੜੇ ਹੈਗੇ ਆ ਉਹ ਦੋ ਵਜੇ ਹੈ ਜੀ। ਸੋਸ਼ੋਲੋਜੀ ਦੇ ਇਹ ਵੀ ਦੋ ਵਜੇ ਹੈ ਜੀ। ਮਿਊਜ਼ਿਕ ਦੇ ਹੈਗੇ ਆ ਜੀ ਸਤਾਰਾਂ ਨੌ, ਇਹ ਵੀ ਦੋ ਵਜੇ ਹੈ। ਉਰਦੂ ਦੇ ਸਤਾਰਾਂ ਨੌ, ਇਹ ਵੀ ਦੋ ਵਜੇ ਹੈ ਜੀ। ਅਤੇ ਲਾਸਟ ਹੈ ਜੀ ਆਪਣੇ ਕੋਲੇ ਸੰਸਕ੍ਰਿਤ, ਇਹ ਵੀ ਸਤਾਰਾਂ ਨੌ ਦੋ ਵਜੇ ਹੈ ਜੀ। ਠੀਕ ਹੈ ਜੀ। ਤਾਂ ਭਾਵ ਸਮਾਂ ਜਿਹੜਾ ਹੈਗਾ ਵੱਖੋ ਵੱਖਰਾ ਹੈ, ਪਰ ਜਿਹੜੀ ਹੈਗੀ ਮਿਤੀ ਉਹ ਸੇਮ ਹੈ। ਸਟੇਸ਼ਨ ਅਲਾਟ ਸਮੇਂ ਕੇਵਲ ਪਦ ਉੱਨਤ ਹੋਏ ਸੰਬੰਧਿਤ ਕਰਮਚਾਰੀਆਂ ਨੂੰ ਸਟੇਸ਼ਨ ਅਲਾਟ ਵਾਲੇ ਸਥਾਨ 'ਤੇ ਦਾਖਲ ਹੋਣ ਦੀ ਆਗਿਆ ਹੋਊਗੀ, ਕਿਉਂਕਿ ਇਸ ਵਾਰ ਆਫਲਾਈਨ ਹੋਇਆ ਤਾਂ ਸਿਰਫ ਜਿਹੜੇ ਕੈਂਡੀਡੇਟ ਦਾ ਨਾਮ ਹੋਊਗਾ ਉਸੇ ਨੂੰ ਹੀ ਅੰਦਰ ਬੁਲਾਇਆ ਜਾਊਗਾ ਅਤੇ ਇੱਕ ਇੱਕ ਕਰਕੇ ਜਿਹੜਾ ਹੈਗਾ ਸਟੇਸ਼ਨ ਚੋਇਸ ਕਰਾਈ ਜਾਣੀ ਹੈ। ਨਿਰਪੱਖ ਸਟੇਸ਼ਨ ਚੋਣ ਦੇ ਮੰਤਵ ਨਾਲ ਸਟੇਸ਼ਨਾਂ ਦੀ ਚੋਣ ਸੀਨੀਅਰਤਾ ਵਾਈਜ਼ ਕਰਵਾਈ ਜਾਵੇਗੀ। ਸਭ ਤੋਂ ਪਹਿਲਾਂ ਇੱਕ ਰੋਸਟਰ ਬਣੂਗਾ ਜੀ, ਉਸ ਦੇ ਅਕੋਰਡਿੰਗ ਸਭ ਤੋਂ ਪਹਿਲਾਂ ਜਿਹੜੇ ਜਿਹੜੇ ਵੀ ਕੈਂਡੀਡੇਟ ਹੋਏ, ਆਪਣੇ ਹੱਕਦਾਰ ਹੋਏ, ਸਭ ਤੋਂ ਪਹਿਲਾਂ ਉਹਨਾਂ ਨੂੰ ਜਿਹੜੀ ਚੋਣ ਉਹ ਕਰਵਾਈ ਜਾਣੀ ਹੈ। ਸਮੂਹ ਸੰਬੰਧਿਤ ਕਰਮਚਾਰੀ ਸਟੇਸ਼ਨ ਚੋਣ ਲਈ ਉਕਤ ਅਨੁਸਾਰ ਮਿਤੀ ਅਤੇ ਸਥਾਨ 'ਤੇ ਸਮੇਂ ਸਿਰ ਹਾਜ਼ਰ ਹੋਣਾ ਯਕੀਨੀ ਬਣਾਉਣ। ਦੇਰੀ ਨਾਲ ਹਾਜ਼ਰ ਹੋਣ ਵਾਲੇ ਕਰਮਚਾਰੀਆਂ ਲਈ ਕੋਈ ਅਸਾਮੀ ਰਾਖਵੀਂ ਨਹੀਂ ਰੱਖੀ ਜਾਵੇਗੀ। ਹਾਜ਼ਰ ਹੋਣ 'ਤੇ ਕੇਵਲ ਉਪਲਬਧ ਖਾਲੀ ਸਮੇਂ ਵਿੱਚੋਂ ਸਟੇਸ਼ਨ। ਭਾਵ ਜੇਕਰ ਤੁਹਾਡਾ ਹਾਲਾਂਕਿ ਰੈਂਕ ਪਹਿਲਾਂ ਵੀ ਹੈ, ਪਰ ਤੁਸੀਂ ਲੇਟ ਹੋ ਗਏ, ਉਸ ਤੋਂ ਪਹਿਲਾਂ ਜਿਹੜੇ ਕਰਮਚਾਰੀ ਆਉਣਗੇ ਲਾਈਨ ਵਾਈਜ਼ ਜਾਂ ਸੀਰੀਅਲ ਵਾਈਜ਼, ਜੇਕਰ ਉਹਨਾਂ ਦੇ ਵਿੱਚੋਂ ਉਹ ਆਪਣੇ ਸਕੂਲ ਚੋਇਸ ਕਰ ਲੈਂਦੇ ਆ ਅਤੇ ਬਾਅਦ ਦੇ ਵਿੱਚ ਤੁਸੀਂ ਇਹ ਦਾਅਵਾ ਕਰੋ ਕਿ ਮੇਰਾ ਜਿਹੜਾ ਹੈਗਾ ਮੈਰਿਟ ਅੰਕ ਉਹ ਪਹਿਲਾਂ ਸੀ, ਪਰ ਮੈਨੂੰ ਉਸ ਜਿਹੜਾ ਹੈਗਾ ਸਕੂਲ ਨਹੀਂ ਮਿਲਿਆ, ਤਾਂ ਇਹ ਤੁਹਾਡੀ ਰਿਸਪੋਂਸੀਬਿਲਟੀ ਹੋਊਗੀ। ਇਹਨਾਂ ਨੇ ਸਪਸ਼ਟ ਦੱਸ ਦਿੱਤਾ ਹੈ ਕਿ ਲਾਸਟ ਦੇ ਉੱਪਰ ਜਿਹੜੇ ਵੀ ਕੋਈ ਸਕੂਲ ਬਚਣਗੇ, ਉਹੀ ਉਹਨਾਂ ਨੂੰ ਦਿੱਤੇ ਜਾਣਗੇ।
ਨਿਰਧਾਰਤ ਸਮਾਂ ਸਾਰਣੀ ਅਨੁਸਾਰ ਕਰਵਾਈ ਸਟੇਸ਼ਨ ਚੋਣ ਅੰਤਿਮ ਹੋਵੇਗੀ ਤੇ ਇੱਕ ਵਾਰ ਸਟੇਸ਼ਨ ਚੋਣ ਕਰਨ ਉਪਰੰਤ ਇਸ ਵਿੱਚ ਕੋਈ ਬਦਲਾਅ ਨਹੀਂ ਕੀਤਾ ਜਾਊਗਾ, ਕਿਉਂਕਿ ਆਫਲਾਈਨ ਹੈ। ਆਫਲਾਈਨ ਤੁਸੀਂ ਖੁਦ, ਚਲੋ ਮੰਨ ਲੈਂਦੇ ਵੀ ਕੰਪਿਊਟਰ ਦੇ ਉੱਪਰ ਜਾਂ ਕਿਸੇ ਕਾਰਨ ਕੋਈ ਮਿਸਟੇਕ ਹੋ ਗਈ, ਪਰ ਆਫਲਾਈਨ ਦੇ ਵਿੱਚ ਮਿਸਟੇਕ ਹੋਣ ਦਾ ਜ਼ੀਰੋ ਪਰਸੈਂਟ ਰਿਸਕ ਹੈ। ਇਸ ਕਰਕੇ ਤੁਸੀਂ ਖੁਦ ਜਿਹੜਾ ਉਹ ਚੋਣ ਕਰੋਗੇ। ਨੋਟਸ ਦੇ ਨਾਲ ਨੱਥੀ ਸਵੈ ਘੋਸ਼ਣਾ ਪੱਤਰ ਨਾਲ ਭਰ ਕੇ ਲਿਆਇਆ ਜਾਣਾ ਯਕੀਨੀ ਬਣਾਇਆ ਜਾਵੇ ਜੀ। ਕੈਟਾਗਰੀਜ਼ ਇਹਨਾਂ ਨੇ ਦਿੱਤੀਆਂ ਹੋਈਆਂ ਜੀ: ਅੰਗਹੀਣ ਖੁਦ ਹੈ, ਵਿਧਵਾ, ਤਲਾਕਸ਼ੁਦਾ, ਡਿਫੈਂਸ ਕਰਮਚਾਰੀ, ਅਧਿਕਾਰੀਆਂ ਦੀਆਂ ਪਤਨੀਆਂ, ਕੈਂਸਰ, ਲੈਥੋ ਥੈਲੇਸੀਮੀਆ, ਹੈਪੇਟਾਈਟਸ, ਇਹ ਭਾਵ ਉਹ ਜਿਹੜੇ ਹੈਗੇ ਕ੍ਰੋਨਿਕਲ ਡਿਸੀਜ਼ ਵਾਲੇ ਵੀ ਆ ਗਏ, ਮੰਦਬੁੱਧੀ ਦੇ ਮਾਪੇ, ਭਾਵ ਇਸ ਤਰ੍ਹਾਂ ਦੀਆਂ ਸਾਰੀਆਂ ਕੈਟਾਗਰੀਜ਼ ਇਹ ਵੱਖ-ਵੱਖ ਆ ਗਈਆਂ। ਅਤੇ ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰੋ ਅਤੇ ਹਰ ਦਿਨ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।